ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਅੱਜ ਦੇ ਵਲੌਗ ਦੇ ਵਿੱਚ। ਅੱਜ ਹੈਗਾ ਉੱਧਰ ਤਾਇਆ ਜੀ ਕੇ ਪਾਠ ਦਾ ਭੋਗ ਆ, ਠੀਕ ਆ? ਤਾਂ ਆਪਾਂ ਤਿਆਰ ਹੋ ਕੇ ਉੱਧਰ ਜਾਣਾ, ਸੰਡੇ ਆ। ਤਾਂ ਬੁਟੀਕ ਜਿਹੜਾ ਹੈਗਾ ਉਹ ਅੱਜ ਆਫ ਰੱਖਿਆ ਹੋਇਆ ਹੈਗਾ ਤੇ ਸੰਡੇ ਨੂੰ ਪਾਠ ਦਾ ਭੋਗ ਰੱਖਿਆ, ਕਿਉਂਕਿ ਉੱਧਰ ਜਿਹੜਾ ਹੈਗਾ ਤਾਇਆ ਜੀ ਦੇ ਛੋਟੇ ਪੋਤੇ ਦੀ ਫਲਾਈਟ ਆ ਕੱਲ੍ਹ ਨੂੰ, ਤਾਂ ਕਰਕੇ ਉਹਨਾਂ ਨੇ ਪਾਠ ਦਾ ਭੋਗ ਰੱਖਿਆ ਹੈਗਾ, ਸੁਖਮਨੀ ਸਾਹਿਬ ਦੇ ਪਾਠ। ਤੇ ਉੱਥੇ ਜਾਂਦੇ ਹਾਂ, ਕੰਮ ਵਗੈਰਾ ਕਰਾਵਾਂਗੇ। ਤੇ ਅੱਜ ਮੈਂ ਤੁਹਾਨੂੰ ਮਿਲਾਉਂਗੀ ਮੇਰੀਆਂ ਦਰਾਣੀਆਂ ਜਠਾਣੀਆਂ ਤੇ ਜੇਠ ਨਾਲ। ਸਭ ਤੋਂ ਵੱਡੀ ਜਠਾਣੀ ਕਿਹੜੀ ਆ, ਛੋਟੀ ਕਿਹੜੀ ਦਰਾਣੀ, ਸਾਰਿਆਂ ਨਾਲ ਅੱਜ ਮੈਂ ਤੁਹਾਨੂੰ ਮੁਲਾਕਾਤ ਕਰਵਾਉਂਗੀ, ਠੀਕ ਆ? ਬਟ ਦਿਨ ਦੀ ਸ਼ੁਰੂਆਤ ਆਪਾਂ ਕਰਦੇ ਹਾਂ। ਪਹਿਲਾਂ ਤਾਂ ਆਪਾਂ ਫੇਸ ਦੀ ਆਈਸ ਲਗਾਉਣੇ ਆ। ਤੇ ਇਹ ਮੈਂ ਸੋਚਿਆ ਸੀਗਾ ਵੀ ਤੁਹਾਨੂੰ ਵੀ ਕਹੂੰਗੀ ਵੀ ਤੁਸੀਂ ਪਹਿਲੇ ਦਿਨ ਤੋਂ ਲੈ ਕੇ ਤੀਹ ਦਿਨਾਂ ਤੱਕ ਲਗਾ ਕੇ ਦੇਖਿਓ, ਬੜਾ ਫਰਕ ਪੈਂਦਾ, ਗਲੋ ਵੀ ਬਹੁਤ ਆਉਂਦਾ ਫੇਸ ਤੇ, ਠੀਕ ਹੈ? ਚਲੋ ਜੀ, ਚਾਹ ਆਪਾਂ ਰੱਖ ਚਾਹ ਆਪਾਂ ਰੱਖਤੀ ਆ, ਫਿਰ ਆਪਾਂ ਨਹਾ ਧੋ ਕੇ ਰੈਡੀ ਹੋ ਕੇ ਫਿਰ ਜਾਵਾਂਗੇ ਪਾਠ ਤੇ। ਇਸ ਤਰੀਕੇ ਨਾਲ ਆਪਾਂ ਬਰਫ਼ ਨੂੰ ਲਗਾਉਣਾ ਗਾ ਫੇਸ ਤੇ। ਹੈਲੋ ਗਾਇਸ, ਆ ਸੁਖਲੀਨ ਦੇਖੀ ਭੈਣੇ ਕਿੱਡੀ ਵੱਡੀ ਲੱਗਦੀ ਆ। ਇਹ ਮੇਰੀ ਮੰਮੀ ਦੀ ਭਤੀਜੀ ਵੀ ਆ, ਮੇਰੀ ਜਠਾਣੀ ਵੀ ਆ। ਇਹ ਮੇਰੀ ਜਠਾਣੀ ਆ ਸਭ ਤੋਂ ਵੱਡੀ। ਇਹ ਮੇਰੇ ਜੇਠ ਦੀ ਕੁੜੀ ਆ ਭਾਈ, ਇਹਦੀ ਵੱਡੀ ਤਾਂ ਵੱਡੀ ਵੱਡੀ ਤਾਂ ਉਹ ਭਾਈ ਮੇਰੀ ਸਾਰਿਆਂ ਤੋਂ ਵੱਡੀ ਨਣਦ ਆ, ਠੀਕ ਹੈ? ਉਹ ਉੱਧਰ ਮੇਰੀ ਬੀਬੀ ਆ, ਤਾਈ ਮੇਰੀ, ਠੀਕ ਆ? ਉਹ ਬਣਾ ਉਧਰ ਬਣ ਰਹੀ ਆ ਸੂਜੀ ਦੀ ਦੇਗ, ਇੱਧਰ ਬਣ ਰਿਹਾ ਸਾਡਾ ਪੇਠਾ। ਸਾਡੇ ਕੋਲ ਥਾਲ ਹੈ ਨਹੀਂ ਸੀਗਾ ਇੱਥੇ ਤੇ ਰੱਖਣ ਵਾਲਾ, ਤਾਂ ਕਰਕੇ ਅਸੀਂ ਦੇਸੀ ਜੁਗਾੜ ਲਾਇਆ। ਕੀ ਰੱਖਿਆ? ਤਵੀ ਰੱਖੀ। ਉਹ ਸੁੱਸੀ ਆ ਬਈ, ਇਹਨੂੰ ਤੁਸੀਂ ਜਾਣਦੇ ਹੋ ਸਾਰੇ ਜਣੇ। ਸੁੱਸੀ ਕੌਣ ਹੈ? ਮੈਂ ਲਿਖੂ ਸੁੱਸੀ ਕੌਣ ਹੈ। ਇਹ ਸਾਡੀ ਸੁਖਲੀਨ ਆ, ਇਹ ਸਾਡੀ ਅਵਨੀਤ ਆ ਭਾਈ, ਆ ਭੈਣ ਦੀ ਕੁੜੀ, ਇਹ ਸਾਡੀ ਭੈਣ ਵੀ ਲੱਗਦੀ ਆ। ਭੈਣੇ ਤੂੰ ਇੱਕ ਭੈਣ ਲੱਗਦੀ ਆ, ਹੋਰ ਕੀ ਲੱਗਦੀ ਆ? ਜਠਾਣੀ ਹੈ ਨਾ, ਇੱਕ ਜਠਾਣੀ ਵਾਲੀ ਭੈਣ, ਇੱਕ ਦੂਜੀ ਭੈਣ। ਉਹ ਉਹ ਵੀ ਮੇਰੀ ਭਾਈ ਜਠਾਣੀ ਆ। ਇੱਕ ਬੰਦਾ ਸਾਡਾ, ਹਾਂ ਜਠਾਣੀਆਂ ਨੇ ਮੇਰੀਆਂ ਤਿੰਨ ਜਠਾਣੀਆਂ ਫਿਰਦੀਆਂ ਨੇ। ਸੁਖਲੀਨ ਮੈਂ ਦਰਾਣੀ ਆ ਇਹਨਾਂ ਦੀ, ਸਭ ਤੋਂ ਛੋਟੀ ਆ ਮੈਂ। ਸਾਰਿਆਂ ਤੋਂ ਵੱਡੀ ਜਠਾਣੀ ਕਿੱਥੇ ਆ? ਸਾਰਿਆਂ ਤੋਂ ਵੱਡੀ ਜਠਾਣੀ ਦਾ ਪ੍ਰੋਗਰਾਮ ਅੱਜ, ਉਹਦੇ ਮੁੰਡੇ ਨੇ ਬਾਹਰ ਜਾਣਾ। ਮੇਰੇ ਰੋਜ਼ ਜਠਾਣੀ ਪੇਕੇ ਗਈ ਆ। ਉਹ ਅੱਜ ਪ੍ਰੋਗਰਾਮ ਸੀਗਾ ਘਰੇ ਹਨਾ, ਵੀ ਅਸੀਂ ਦਰਾਣੀਆਂ ਜਠਾਣੀਆਂ ਇਕੱਠੀਆਂ ਹੋਈਆਂ ਸਾਰੀਆਂ। ਮਸਾਂ ਮੌਕਾ ਮਿਲਦਾ ਸਾਨੂੰ ਪ੍ਰੋਗਰਾਮ ਤੇ ਇਕੱਠੀਆਂ ਹਨਾ।
ਵਧੀਆ, ਅੱਜ ਐਤਵਾਰ ਦਾ ਰੱਖ ਲਿਆ ਪ੍ਰੋਗਰਾਮ। ਐਤਵਾਰ ਨੂੰ ਛੁੱਟੀ ਹੁੰਦੀ ਹੈ ਮੇਰੀ। ਹੂੰ ਕੀ?
ਪੱਖਾ ਲਵਾਓ। ਅਸੀਂ ਕੰਮ ਕਰੀ ਜਾਂਦੇ ਹਾਂ ਆਪ ਦਾ ਮੋਜੜਾ ਕੂਲਰ।
ਕਹਿੰਦੀ ਚਾਚੀ ਤੈਨੂੰ ਆਟਾ ਗੁੰਨਣਾ ਆਉਂਦਾ ਭੈਣੇ? ਤੇਰੀ ਕੁੜੀ ਕਹਿੰਦੀ ਚਾਚੀ ਆਟਾ ਗੁੰਨਣਾ ਆਉਂਦਾ? ਸੁਖਲੀਨ ਕਹਿੰਦੀ ਲੈ।
ਮੈਂ ਜਸਟ ਪੁੱਛ ਰਹੀ ਸੀ ਵੀ ਸਾਨੂੰ ਆਟਾ ਗੁੰਨਣਾ ਆਉਂਦਾ ਹੈਗਾ।
ਕਿਉਂ ਪੁੱਛ ਰਹੀ ਸੀ? ਤੈਨੂੰ ਲੱਗਿਆ ਮੈਨੂੰ ਨਹੀਂ ਆਉਂਦਾ ਆਟਾ ਗੁੰਨਣਾ? ਕਿਉਂ ਲੱਗਿਆ ਤੈਨੂੰ? ਠੀਕ ਹੈ, ਤੈਨੂੰ ਆਉਂਦਾ?
ਹਾਂ।
ਹਾਂ। ਕਿਉਂ ਸੁੱਖੀ ਆ ਕੇ ਤੇਰੇ ਸਹੁਰੇ ਤਿਆਰ ਜੀ ਹੋਈ ਫਿਰਦੀ ਆ? ਰਾਹ 'ਚ ਨੇ, ਲੇਟ ਹੋ ਗਏ ਬਾਈ।
ਬਾਬੇ ਨੇ ਪਾਠ ਪਹਿਲਾਂ ਪੜਤਾ।
ਵਧਾਵਾਂ ਕਿ ਘਟਾਵਾਂ?
ਆ ਰੋਟੀ ਬਣਾਉਣ ਦਾ ਠੰਡਾ ਕੰਮ ਬਾਬੇ ਨੂੰ ਹੌਲੀ ਚਲਾ ਦਿੰਦੇ, ਜਕਾਰਾ ਤਾਂ ਮਾਰਿਆ ਹੀ ਨਹੀਂ। ਉਹ ਦੇਗ ਬਣਾਉਂਦੇ ਬਣਾਉਂਦੇ ਹੁਣੇ ਉਹ ਕਰਤਾ ਗੇੜਾ ਮੈਂ ਵੀ ਨਹੀਂ ਮਾਰਿਆ ਕੰਮ ਉਹ।
ਖੁਸ਼ ਹੋ? ਭੋਗ ਮਿਲ ਗਿਆ, ਹੁਣ ਕੰਮ ਕਰ। ਖੁਸ਼ ਹੋ ਹੁਣ? ਮੈਂ ਕਿਹਾ ਭੋਗ ਮਿਲ ਗਿਆ, ਕੰਮ ਕਰੋ। ਮੈਨੂੰ ਤਾਂ ਬਾਹਲਾ ਭੋਗ ਦੇ ਗਿਆ ਬਾਬਾ।
ਖਾ ਲਓ, ਖਾ ਲਓ।
ਉਹ ਸਾਡੀ ਬੀਬੀ ਬੈਠੀ ਆ ਭਾਈ, ਵੱਡੀ ਬੀਬੀ।
ਮੋਟੇ ਨੂੰ ਖਾ ਲਓ, ਖਾ ਲਓ।
ਇਹ ਹੈ
ਵਧੀਆ ਲੱਗਦਾ ਬਾਬੇ ਦਾ ਭੋਗ।
ਠੰਡ ਤਾਂ ਬੀਬੀ ਨੂੰ ਆਪੇ ਲੱਗਦੀ ਆ।
ਉਹ ਸਵਾਦ ਲੱਗਦੀ ਹੈ ਦੇਖ ਤਾਂ। ਬਾਬੇ ਦਾ ਭੋਗ ਬੜਾ ਸਵਾਦ ਹੁੰਦਾ। ਖੜ ਜਾ ਫਿਰ, ਮੈਂ ਆ ਚੱਕਦੀ ਆ।
ਉਹ ਮੁੰਡੇ ਫੋਨ ਚੱਕੀ।
ਇਹਦੇ ਨਾਲ ਹੀ ਚੱਕ ਲੈਣੀ ਆ ਕੇਰਾਂ ਦੀ। ਇੱਕ ਮਿੰਟ ਬੀਬੀ, ਆਹ ਹੋਊਗਾ, ਆ ਵੀ ਕਰ। ਹੋਰ ਆਏ ਪਹਿਲਾਂ ਤਾਂ ਇਹਨੂੰ ਇੱਥੇ ਰੱਖ ਦਈਏ।
ਇਹਨੂੰ ਇੱਧਰ ਕੰਧ ਨਾਲ ਲਾ ਲਈਏ। ਲਗਾਓ।
ਲਿਆ, ਕਿੱਥੇ ਰੱਖਾਂ? ਇੱਥੇ ਰੱਖ ਚੁੱਲ੍ਹੇ ਤੇ? ਚੁੱਲ੍ਹੇ ਤੇ, ਚੁੱਲ੍ਹੇ ਤੇ ਲਾ ਦੂੰਗਾ ਨਾ। ਖੜ ਜਾ ਬੀਬੀ,
ਆਪਣਾ ਲਾ ਲਈ।
ਇੱਧਰ ਆ। ਫਿਰ ਉੱਥੇ ਇੱਥੇ ਲਾ ਲਾਂਗੇ, ਹੈਨਾ?
ਕਹਿੰਦੇ ਚਾਚੀ ਕੰਮ ਕਰ ਰਹੀ ਹੈ।
ਕਿਉਂ ਚਾਚੀ ਨੂੰ ਆਉਂਦਾ ਨਹੀਂ ਕਰਨਾ? ਚਾਚੀ ਬਥੇਰਾ ਕੰਮ ਕਰਦੀ ਰਹੀ ਹੈ ਪਿੰਡ। ਇਹ
ਚਾਚੀ ਕਹਿੰਦੀ ਮੈਂ
ਆਪਾਂ ਤਾਂ ਆਏਂ ਕਹਿੰਦੇ
ਸਾਰੇ ਹੀ ਕੰਮਾਂ ਕਾਰਾਂ ਵਾਲੀਆਂ ਹੈ।
ਪਿੰਡ ਬਹੁਤ ਕੰਮ ਕਰਦੀ ਰਹੀ ਹਾਂ।
ਆਏਂ ਕਹਿੰਦੇ ਵੀ ਆਉਂਦਾ ਤਾਂ ਵੀ ਕਹਿੰਦਾ ਤੂੰ, ਮੈਂ ਕਹਿੰਦੀ ਤੂੰ ਸੰਨੀ ਕਰਦੀ ਆ ਮਿੰਟ
ਚਾਚੀ ਹੁਣ ਗੱਲਾਂ ਮਾਰ ਰਹੇ ਹਨ।
ਸਾਰੇ ਘਰ ਵਾਲੇ ਐਂ ਕਹਿੰਦੇ ਨੇ ਵੀ ਕੋਈ ਕੰਮ ਨਹੀਂ ਆਉਂਦਾ।
ਮੈਂ ਇੰਜਨ ਚਲਾ ਕੇ ਮਿੰਟ ਮਾਰਦੀ, ਮੈਂ ਟੋਕਾ ਕਰਨਾ ਸੀ। ਐਡੇ ਐਡੇ ਭਰੀਆਂ ਲਿਆਉਂਦੇ, ਕਹਿੰਦਾ ਹਾਂ।
ਹਾਂ, ਮਿੰਟ ਮਾਰ
ਮੈਂ ਤੈਨੂੰ ਐ ਲੱਗਦਾ ਵੀ ਆਪਾਂ ਕੰਮ ਹੈਗਾ, ਮੈਂ ਕੋਲ ਸਾਰਿਆਂ ਨੂੰ ਤਾਂ ਨਹੀਂ ਆਉਂਦਾ।
ਦੇਖੋ ਦੇਖੋ ਦੇਖੋ, ਚਾਚੀ ਗੱਲਾਂ ਮਾਰ ਰਹੇ ਸਨ।
ਕੰਮ ਹੀ ਘੱਟ ਆ ਗਏ ਤੁਹਾਡੇ। ਤੁਸੀਂ ਦੱਸੋ ਮੈਂ ਕੀ ਕਰਾਂ?
ਬਾਈ ਮੈਂ ਵੀ ਕਰੂੰਗੀ, ਮੈਂ ਬੇੜੇ ਕਰੂੰ, ਮੈਂ ਪੰਨੂ, ਮੈਨੂੰ ਆਂਦੇ ਆ।
ਮੈਂ
ਦੇਖੋ
ਤੂੰ ਬਾਈ ਬਾਲੇ ਸੋਹਣੇ ਕਰਦੀ ਆ।
ਤਾਂ ਫਿਰ ਮੈਂ ਕਰ ਦਿੰਦੀ ਹਾਂ।
ਦੇਖੋ, ਇਹ ਸਾਡਾ ਆਟਾ, ਇਹ ਸਾਡੀ ਚਾਚੀ, ਇਹ ਸਾਡਾ ਆਟਾ, ਇਹ ਸਾਡੀ ਚਾਚੀ।
ਬਸ ਚੁੱਪ ਬੰਦ ਕਰ।
ਚਾਚੀ ਬੰਦ ਕਰ ਦਾ।
ਸਾਨੂੰ ਗਿਆ ਸੀ ਹਨਾ ਵੀ ਉਹ ਅਸੀਂ ਕਿਹਾ ਹੁਣ
ਸੁਨੇਹਾ।
ਫਿਰ ਜ਼ਿਆਦਾ
ਕਹਿੰਦੀ ਸੁਨੇਹਾ ਲਾ ਲਈ।
ਹੋਰ ਬਬਲੀ ਨੂੰ ਭੇਜੂੰਗੀ ਬਣਾ ਕੇ ਵੀ ਇਹ ਮੇਰੀ ਵੱਡੀ ਜਠਾਣੀ ਹੈ, ਨਾਲੇ ਮੇਰੀ ਮਾਸੀ ਲੱਗਦੀ ਹੈ।
ਦੇਖ ਲੈ।
ਠੀਕ ਹੈ। ਇਹ ਮੌਂਕੀ ਆ, ਇਹ ਵੀ ਮੌਂਕੀ ਆ।
ਤੀ ਹੋਏ ਨੂੰ ਤੂੰ ਲਾਉਣੀਆਂ ਨਹੀਂ ਹੈਗੀਆਂ। ਹਾਂ, ਹੁਣ ਤੂੰ ਰੋਟੀਆਂ ਲਾਉਣੀਆਂ ਨੇ।
ਮੇਰਾ ਮਨ ਕਰਤਾ ਹੈ।
ਮਨ ਤਾਂ ਤੁਹਾਡਾ ਕੱਲ ਨੂੰ ਹੋਰ ਪਊ।
ਉੱਥੇ ਨਾ ਡਾਲੀ, ਉੱਥੇ ਬੇਲ ਬੇਲ ਪਾਉਣੀਆਂ ਨੇ, ਇੱਥੇ ਕਰ ਲੈ ਇੱਧਰ।
ਇੱਥੇ ਠੀਕ ਆ। ਮੈਂ ਵੇਲ ਕੇ ਪਾਉਂ ਪੁੱਤ, ਤੂੰ ਇੱਧਰ ਕਰ ਲੈ।
ਉੱਥੇ ਚਾਚੀ ਬੇਲ ਬੇਲ ਪਾਉਗੀ।
ਨਹੀਂ
ਨੀ ਭੈਣੇ, ਮੇਰਾ ਤਾਂ ਆਪ ਕੰਮ ਅੜਿਆ ਪਿਆ, ਮੈਂ ਕੀ ਦੇਣਾ।
तो WhatsApp guys,
WhatsApp guys, guys ਮੈਨੂੰ ਉਹ ਦੇ ਦਿਓ ਸੁੱਖੀ ਪੀੜੀ ਵੱਟੀ ਦੇ ਯਾਰ ਮੈਨੂੰ।
तो आज का ब्लॉग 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 चाची शुरू कर रहे हैं।
ਰਾਮਣੇ ਨੂੰ ਕਹੀ ਫਿਰ ਬਾੜੇ ਹੀ ਕੁਛ ਪਾਇਆ।
ਹਾਂ, ਇੱਥੇ ਬੜਾ ਧੁੱਪ ਲੱਗਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੂੰ ਆ ਫੜ, ਆ ਮੈਂ ਚਲਵਾਉਣੀ ਆ।
देखो चाची लगा रही है रोटियां।
ਚਾਚੀ ਨੇ ਤਾਂ ਕਦੇ ਵੀ ਨਹੀਂ ਲਾਈਆਂ।
ਫੇਰ ਦੱਸੂਗਾ। ਤਾਂ ਮੈਂ ਚਲਾਉਣੀ ਨਹੀਂ ਆਉਂਦੀ ਗੈਸ ਨੂੰ ਮਾੜੀ ਉਰਲੇ ਪਾਸੇ ਨੂੰ ਛੱਡ ਕੇ
ਬਾੜੀ ਦੇ ਐ ਨੂੰ ਕਰਦੇ।
ਸਾਡੀ ਸਾਰਿਆਂ ਦੀ ਬਣਾ ਐ ਕਰਕੇ। ਹਾਂ, ਇੱਧਰ ਰੱਖ ਦੇ ਭਾਂਡੇ, ਆ ਬਾਹਰ ਲੈ ਜਾਂਦੇ ਆ, ਬਾਹਰੋਂ ਹੀ ਪਾਲਾਂਗੇ ਇੱਥੇ ਇੱਥੋਂ। ਚਮਚਾ ਤਾਂ ਚਮਚੇ ਬਾਹਰ ਪਏ ਨੇ, ਗਲਾਸ ਨਹੀਂ ਮੈਨੂੰ ਲੱਭੇ ਇੱਥੇ।
ਚਮਚੇ। ਲੱਭੇ ਨੀ? ਵੀਹ ਗਲਾਸ ਇੱਕ ਹੋਰ ਗਲਾਸ ਆਇਆ ਆਪਾਂ ਨੂੰ ਲਿਆ ਹੁਣ।
ਨਾ, ਗਲਾਸ ਨਹੀਂ ਲੱਭੇ।
ਮਨ ਆ ਪੀਪੀ ਚੋਂ ਮਿਰਚਾਂ ਦਾ ਮਿਰਚਾਂ ਵਾਲੇ ਦੇ ਢੱਕਣ ਖੋਲੀ
ਗਲਾਸ ਤਾਂ ਦੋ ਲਿਆਂਦੇ ਨੇ, ਆ ਲੈ।
ਆ ਬੀਬੀ
ਥਾਂ ਦੇਖੀ ਕਿਰਾ।
ਦੋਨਾਂ ਫੜਾ ਦੇ। ਤੇ ਹਾਂ ਹਾਂ, ਇਹਨੂੰ ਸਾਫ ਕਰ।
ਕੀ ਧਰਨਾ?
ਫੜਾਏ ਨਹੀਂ।
ਫੜਾਓ ਇਹ ਚ ਪਾਓ।
ਪ੍ਰਸ਼ਾਦ ਵੀ ਲੈ ਲੈ ਕੇ ਜਾਣਾ ਬਾਹਰ? ਬਾਹਰ ਹੀ ਰੱਖ ਲੈਣੇ, ਚਲੋ ਫਿਰ।
ਨਹੀਂ ਗਾ ਭਾਈ ਕੈਮਰਾ।
ਹਾਂ, ਹੈਲੋ, ਮੇਰੀ ਜਠਾਣੀ, ਮੇਰੀ ਮਾਸੀ, ਮਾਸੀ ਜਠਾਣੀ, ਮਾਸੀ ਭੈਣ ਆ ਮਾਸੀ ਤੁਸੀਂ ਮੇਰੇ।
ਲੈ। ਆਹੋ। ਹਾਂ ਹਾਂ।
ਹਾਂ, ਸਭ ਤੋਂ ਵੱਡੀ ਜਠਾਣੀ ਮੇਰੀ। ਅੱਜ ਮਿਲੋ ਮੇਰੀ ਸਭ ਤੋਂ ਵੱਡੀ ਜਠਾਣੀ ਨੂੰ ਤੇ ਨਾਲੇ ਮੇਰੀ ਮਾਸੀ ਨੂੰ।
ਸਹੀ ਗੱਲ ਹੈ।
ਤੂੰ ਤਾਂ ਮੇਰੀ ਭਤੀਜੀ ਲੱਗੀ ਆ, ਭਤੀਜੀ।
ਹਾਂ, ਕੀ ਹੋਈ ਸਹੀ।
ਹਾਂ, ਇਹ ਸਾਡੀ ਧੀ ਰਾਣੀ ਆ ਭਾਈ, ਭਤੀਜੀ ਆ।
ਇਹ ਰਾਣੀਆਂ।
ਹੂੰ, ਉਹਨਾਂ ਨੇ ਵਧੀਆ ਕੰਮ ਕੀਤਾ ਹਨਾ, ਹੁਣ ਉੱਥੇ ਧੁੱਪ ਨਹੀਂ ਆਊਗੀ, ਰੋਟੀਆਂ ਵਧੀਆ ਪੱਕ ਜਾਣਗੀਆਂ।
ਪਹਿਲਾਂ ਮੈਂ ਪਾਉਂਦੀ ਸੀ, ਫਿਰ ਮੈਂ ਹਟ ਗਈ, ਮੈਂ ਕਿਹਾ ਧੂੰਆਂ ਜਿਹਾ ਨਾ ਬੰਦ ਹੋ। ਇਹ ਇੱਥੇ ਬੰਨਿਆ ਹੋਇਆ ਸੀ ਨੇਰੇ ਵਾਲੇ ਨੇ।
ਮੰਮੀ ਚਾਹ ਝਾਤੀ ਮਾਰੀ ਜਾਂਦੀ ਆ। ਅੱਜ ਮੰਮੀ ਬਿਠਾਤੀ ਕੰਮ ਤੋਂ ਬੰਨ ਕੇ, ਅੱਜ ਕੰਮ ਮੈਂ ਕਰ ਰਹੀ, ਅੱਗੇ ਮੰਮੀ ਕਰ ਦਿੰਦੀ।
ਹਾਂ, ਅੱਜ ਮੰਮੀ ਕੰਮ ਹੀ ਬਣਾ।
ਮੰਮੀ ਦੇਖੀ ਜਾਂਦੀ ਉਧਰ, ਮੰਮੀ ਨੂੰ ਫੜਾ ਫੜਾਤਾ ਜੁਝਾਰ।
ਅੱਜ ਭਾਈ ਸ਼ਰੀਕੇ ਕਬੀਲੇ ਚ ਸ਼ਾਮਲ।
ਮੰਮੀ ਦੀ ਜਠਾਣੀ ਨਾਲ ਬੈਠੀ ਆ, ਉਧਰੋਂ ਮੰਮੀ ਦੀ ਜਠਾਣੀ ਬੈਠੀ, ਇੱਕ ਮੰਮੀ ਦੀ ਜਠਾਣੀ ਆ ਆ ਗਈ ਭਾਈ।
ਹਾਂ, ਦਰਾਣੀਆਂ ਜਠਾਣੀਆਂ ਅੱਡ ਬੈਠ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਬੀਬੀ, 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 ਇੱਧਰ ਆਇਓ। ਵੀਡੀਓ ਬਣਾਉਂਦੀ ਸੀ ਮੈਂ। ਹਾਂ ਜੁਝਾਰ, ਏ ਮੇਰੇ ਕੱਦੂ ਆਈ ਨੀ, ਮੈਂ ਮਰ ਜਾ। ਦੇਖ ਓਏ ਮਾਮਿਆ, ਛੋਟੀ ਜਿਹੀ ਭਾਂਜੀ ਤੇਰੀ ਜੁਝਾਰ, ਗੁਲਗੁਲੀ ਜੀ। ਓਏ ਚਲੋ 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 ਚਲੋ, ਘਰੇ ਲੈ ਕੇ ਜਾਵਾਂ। ਹਾਂ, ਗੰਦੇ ਬੰਦੇ ਬੱਚੇ ਰੋਂਦੇ ਸੀਗੇ ਉੱਥੇ ਇੰਨਾ।